ਭਾਈ ਮਨਜਿੰਦਰ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਵੀ ਉਹ ਵੀ ਸਤਿਗੁਰੂ ਜੀ ਦੇ ਸਨਮੁਖ ਮਾਨ ਸਨਮਾਨ। ਬੋਲੇ ਸੋ ਨਿਹਾਲ। ਹਾਂਜੀ। ਬਾਬਾ ਸੁਖਵੰਤ ਸਿੰਘ ਜੀ ਬਲੌਂਗੀ ਤੋਂ। ਆਦਿ ਸੋਫੇ ਖੋਲੋ। ਭਾਈ ਮਨਜਿੰਦਰ ਸਿੰਘ ਜੀ, ਬੋਲੇ ਸੋ ਨਿਹਾਲ। ਭਾਈ ਸ਼ਮਸ਼ੇਰ ਸਿੰਘ ਜੀ ਚਤਾਮਲੀ ਤੋਂ, ਉਹਨਾਂ ਨੂੰ ਵੀ ਬੇਨਤੀ ਹੈ ਸਤਿਗੁਰੂ ਜੀ ਦੀ ਬਖਸ਼ਿਸ਼ ਪ੍ਰਵਾਨ ਕਰਨ। ਬੋਲੇ ਸੋ ਨਿਹਾਲ। ਸੋ ਆਓ ਸੱਚੇ ਪਾਤਸ਼ਾਹ, ਬੋਲੇ ਸੋ ਨਿਹਾਲ। ਆਪ ਬੋਲ ਕੇ ਦੇ। ਹਾਂਜੀ, ਅੱਛਾ, ਇਹ ਵਿਸ਼ੇਸ਼ ਤੌਰ ਤੇ ਇਹਨਾਂ ਦਾ ਧੰਨਵਾਦ ਹੈ ਜੀ, ਮੈਂ ਖਿਆਲ ਨਹੀਂ ਕਰਿਆ। ਆ ਨਾਲ ਕੋਠੀ ਇਹਨਾਂ ਦੀ ਤੇ ਜਿੱਥੇ ਸਾਧ ਸੰਗਤ ਜੀ ਆਪਾਂ ਬੱਚਿਆਂ ਦਾ ਪ੍ਰਬੰਧ ਕੀਤਾ, ਇਸ ਤਰ੍ਹਾਂ ਨਾਲ ਬੇਨਤੀ ਕੀਤੀ ਸੀ ਇਹਨਾਂ ਨੂੰ। ਸੋ ਧੰਨਵਾਦ, ਜੀ ਆਇਆਂ ਨੂੰ। ਆਦੇਸ਼ ਉੱਪਰ ਬੋਲੇ ਸੋ ਨਿਹਾਲ। ਸੋ ਗੁਰੂ ਕਿਰਪਾ ਕਰੇ ਸੱਚੇ ਪਾਤਸ਼ਾਹ। ਭਾਈ ਕਈ ਵਾਰੀ ਕਿਸੇ ਦੀ ਕੀਤੀ ਸੇਵਾ ਰਹਿ ਜਾਂਦੀ ਹੈ, ਨਾਮ ਵਿਸਰ ਜਾਂਦਾ ਹੈ। ਬੋਲੇ ਸੋ ਨਿਹਾਲ। ਹਾਂਜੀ, ਬਾਬਾ ਬਲਵੰਤ ਸਿੰਘ ਜੀ ਸੋਲਖੀਆਂ ਤੋਂ, ਜੋ ਸਾਧ ਸੰਗਤ ਜੀ ਅੰਮ੍ਰਿਤ ਵੇਲੇ ਤੋਂ ਹੀ ਸੇਵਾ ਨਿਭਾ ਰਹੇ ਨੇ।
ਠੀਕ ਆ। ਉਹ ਰਹਿਣ ਦਿਓ।
ਆਜੋ ਬਾਬਾ ਜੀ, ਬੋਲੇ ਸੋ ਨਿਹਾਲ। ਸੋ ਮੈਂ ਬੇਨਤੀ ਕਰਾਂਗਾ ਸਾਊਂਡ ਵਾਲਾ ਮੇਰਾ ਵੀਰ ਭਾਈ ਗੁਰਮੇਲ ਸਿੰਘ।
ਸਤਿ ਸ੍ਰੀ ਅਕਾਲ ਪੁਰਖ ਜੀ ਦਾ ਧਿਆਨ ਕਰਕੇ ਖਾਲਸਾ ਜੀ ਬੋਲਣਾ ਜੀ। ਅੱਜ ਆਪ ਜੀ ਦੇ ਪੰਜ ਪਿਆਰੇ, ਪਿਆਰੇ ਭਾਈ ਦਇਆ ਸਿੰਘ ਜੀ, ਪਿਆਰੇ ਭਾਈ ਧਰਮ ਸਿੰਘ ਜੀ, ਪਿਆਰੇ ਭਾਈ ਹਿੰਮਤ ਸਿੰਘ ਜੀ, ਪਿਆਰੇ ਭਾਈ ਮੋਹਕਮ ਸਿੰਘ ਜੀ, ਪਿਆਰੇ ਭਾਈ ਸਾਹਿਬ ਸਿੰਘ ਜੀ, ਚਾਰ ਸਾਹਿਬਜ਼ਾਦੇ, ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਜੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਜਥੇ ਸਿੰਘ ਜੀ, ਨਿਹੰਗ ਸਿੰਘ ਜੀ, ਨਿਹੰਗ ਸਿੰਘ ਜੀ, ਚਾਲੀਆਂ ਮੁਕਤਿਆਂ, ਹੱਡੀਆਂ, ਜੱਫੀਆਂ ਪੱਟੀਆਂ, ਜਿਨ੍ਹਾਂ ਨੇ ਆਪ ਜੀ ਦਾ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਵਾਹੀ ਤੇਗ ਵਾਹੀ ਦੇਖ ਕੇ ਅਣਡਿੱਠ ਕੀਤਾ। ਉਹਨਾਂ ਪਿਆਰਿਆਂ ਸਤਿਆਰਿਆਂ ਸ਼ਹੀਦ ਸਿੰਘਾਂ ਸਿੰਘਣੀਆਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲਣਾ ਜੀ। ਤਖਤ ਪੰਜਵਾਂ ਤਖਤ ਸ਼੍ਰੋਮਣੀ ਪੰਥ ਅਕਾਲੀ ਬੁੱਢੇ ਦਲ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲਣਾ ਜੀ।
ਸੇਵਾ ਸਿੰਘ ਸੰਗਰਾਮ ਸਿੰਘ ਟਹਿਲ ਸਿੰਘ ਮੱਝੀਰ ਈਸ਼ਰ ਸਿੰਘ ਪਰ ਫਤਿਹ ਸਿੰਘ ਇਹ ਪੰਜੇ ਮੁਕਤੇ ਬਰਬੀਰ ਪੰਜਾਂ ਬਰਬੀਰਾਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲਣਾ ਜੀ। ਗੁਰੂ ਗਰੀਬ ਨਵਾਜ ਆਪ ਜੀ ਸਿੱਖਾਂ ਦਾ ਮਨ ਨੀਵਾਂ ਮਤ ਉੱਚੀ ਮਤ ਪੰਥ ਦਾ ਰਾਖਾ ਆਪ ਵਾਹਿਗੁਰੂ। ਹੇ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਗੁਰਦੁਆਰਾ ਸ੍ਰੀ ਨਨਕਾਣਾ ਸਾਹਿਬ ਸ੍ਰੀ ਪੰਜਾ ਸਾਹਿਬ ਤੋਂ ਲੱਗ ਕੇ ਹਜ਼ੂਰ ਸਾਹਿਬ ਤੱਕ ਜਿੰਨੇ ਵੀ ਗੁਰੂ ਧਾਮ ਹਨ, ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਦੀਦਾਰ ਅਤੇ ਸੇਵਾ ਸੰਭਾਲ ਦਾਨ ਖਾਲਸਾ ਜੀ ਨੂੰ ਬਖਸ਼ੋ ਜੀ। ਹੇ ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ, ਨਿਓਟਿਆਂ ਦੀ ਓਟ ਗੁਰੂ ਗਰੀਬ ਨਵਾਜ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਆਪ ਜੀਆਂ ਦੀ ਮਹਾਨ ਮਹਾਨ ਕਿਰਪਾ ਹੋਈ ਹੈ। ਸੱਚੇ ਪਾਤਸ਼ਾਹ ਮਹਾਰਾਜ ਗੁਰੂ ਗਰੀਬ ਨਵਾਜ ਜੀ ਆਪ ਜੀ ਨੇ ਕਿਰਪਾ ਕੀਤੀ ਹੈ। ਸਮੂਹ ਮਹਾਰਾਜ ਕਾਰਜਾਂ ਦੀ ਸਮਾਪਤੀ ਤੋਂ ਉਪਰੰਤ ਮਹਾਰਾਜ ਆਪ ਜੀ ਮਹਾਰਾਜ ਸੁੱਖ ਆਸਣਾ ਸੇਵਾ ਕੀਤੀ ਗਈ ਹੈ। ਗੁਰੂ ਗਰੀਬ ਨਵਾਜ ਜੀ ਆਪ ਜੀ ਦੀ ਮਿਹਰ ਹੋਈ ਹੈ। ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਆਪ ਜੀ ਸ਼ਾਨ ਦੇ ਖਿਲਾਫ ਇੱਕ ਨਹੀਂ ਬੇਅੰਤ ਪ੍ਰਕਾਰ ਦੀਆਂ ਹੋਈਆਂ ਭੁੱਲਾਂ ਗਲਤੀਆਂ ਦੀ ਮਹਾਰਾਜ ਮੁਆਫੀ ਬਖਸ਼ੀ ਮਹਾਰਾਜ ਕਿਰਪਾ ਕਰਨੀ। ਬ੍ਰਹਮ ਵਿਦਿਆ, ਸ਼ਸਤਰ ਵਿਦਿਆ, ਸ਼ਾਸਤਰ ਵਿਦਿਆ, ਘੋੜਸਵਾਰ ਵਿਦਿਆ ਬਖਸ਼ਣੀ ਮਹਾਰਾਜ ਕਿਰਪਾ ਕਰਨੀ। ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਆਪ ਜੀਆਂ ਨੂੰ ਕਮਰ ਕੱਸੇ ਕੀਤੇ ਗਏ ਹਨ। ਸੱਚੇ ਪਾਤਸ਼ਾਹ ਕਿਰਪਾ ਕਰੋ। ਇਸ ਸਥਾਨ ਤੋਂ ਮਹਾਰਾਜ ਚਾਲੇ ਪਾ ਕੇ ਮਹਾਰਾਜ ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਸੱਚਖੰਡ ਪਹੁੰਚਣ ਦੀ ਕਿਰਪਾਲਤਾ ਕਰੋ। ਸਿੰਘ ਹਾਜ਼ਰ ਹਨ, ਹਾਜ਼ਰ ਹਨ ਮਹਾਰਾਜ ਕਿਰਪਾ ਕਰੋ। ਸੱਚੇ ਪਾਤਸ਼ਾਹ ਚਾਲੇ ਪਾਉਣ ਦੀ ਆਗਿਆ ਬਖਸ਼ੋ ਜੀ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਵਾਹਿਗੁਰੂ ਜੀ ਕਾ ਖਾਲਸਾ। ਫਤਿਹ ਪਾਵੇ ਨਿਹਾਲ ਹੋ ਜਾਵੇ ਸ੍ਰੀ ਆਦ ਦਰਬਾਰ, ਸ੍ਰੀ ਦਸਮ ਦਰਬਾਰ, ਸ੍ਰੀ ਸਰਬਲੋ ਦਰਬਾਰ, ਤਿਨਾਹੀ ਦਰਬਾਰਾਂ ਜੀਆਂ ਦੇ ਚਰਨ ਕਮਲਾਂ ਨੂੰ ਭਾਵੇ। ਇਕਰੋ ਗੁਰਦੋ ਸ਼੍ਰੀ ਸਾਹਿਬ ਸਿੰਘ ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਸਭ ਦੀਆਂ ਫੌਜਾਂ ਦੇ ਮਾਲਕੋ ਸਤਿਗੁਰੂ ਖਾਲਸਾ ਰੱਖਣਾ ਤਿਆਰ ਬਰ ਤਿਆਰ। ਫਤਿਹ ਪਾਵੇ ਨਿਹਾਲ ਹੋ ਜਾਵੇ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀਆਂ ਦੇ ਚਰਨ ਕਮਲਾਂ ਨੂੰ ਭਾਵੇ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ।
ਨੰਬਰ ਬੋਲਿਓ ਆਪਣੇ ਵਾਲਾ ਮੈਨੂੰ।
ਬੋਲੇ ਸੋ ਨਿਹਾਲ।
ਬਾਬਾ ਜੀ, ਨੰਬਰ ਬੋਲੋ ਆਪਣਾ ਨੰਬਰ।
ਨੰਬਰ ਬੋਲਿਓ ਮਾੜਾ ਜਿਹਾ।
ਗੱਡੀ ਬੁਲਾਓ। ਪੰਜ ਪੰਜ ਹੋਏ ਆ, ਦੋ ਤਾਂ ਹੋਈ ਬੈਠੇ ਆ। ਗੱਡੀ ਬੁਲਾਓ। ਪੰਜ ਪੰਜ ਹੋਏ ਆ, ਦੋ ਤਾਂ ਹੋਈ ਬੈਠੇ ਆ।